ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਮਾਰਚ ਦੇ ਅਖੀਰਲੇ ਦਿਨਾਂ ਤੱਕ, ਯਾਨੀ ਕਿ ਇਕੱਤੀ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਸਵੇਰ ਦੇ ਲਗਭਗ ਗਿਆਰਾਂ ਵਜਣ ਵਾਲੇ ਨੇ, ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਹੋ ਰਿਹਾ ਤੇ ਇੱਕੀ ਮਾਰਚ ਦੀ ਅੱਜ ਸਵੇਰ ਹੈ ਜੀ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਮੌਸਮ ਲਗਭਗ ਆਪਣਾ ਖੁਸ਼ਕ ਤੇ ਸਾਫ਼ ਹੀ ਰਹਿੰਦਾ ਜਾਪ ਰਿਹਾ। ਜਿਹੜਾ ਇੱਕ ਹਲਕਾ ਪੱਛਮੀ ਸਿਸਟਮ ਜਿਹੜਾ ਕਿ ਪ੍ਰਭਾਵਿਤ ਕਰ ਰਿਹਾ ਸੀ ਰਾਜਸਥਾਨ ਦੇ ਕੁਝ ਖੇਤਰਾਂ ਨੂੰ, ਤੇ ਬੀਤੀ ਬੀਤੇ ਦਿਨਾਂ ਦੇ ਮੁਕਾਬਲੇ ਇਹ ਸਿਸਟਮ ਕੱਲ੍ਹ ਰਾਤ ਨੂੰ ਜਿਹੜਾ ਅੱਗੇ ਲੰਘ ਚੁੱਕਿਆ ਤੇ ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਜੇਕਰ ਬੀਤੇ ਚੌਵੀ ਘੰਟਿਆਂ 'ਤੇ ਆਪਾਂ ਅੰਕੜੇ ਚੱਕਦੇ ਹਾਂ ਜੀ, ਮਿਨੀਮਮ ਟੈਂਪਰੇਚਰ ਦੇਖੀਏ ਤੇ ਨੌ ਦਸ਼ਮਲਵ ਇੱਕ ਡਿਗਰੀ ਦੇ ਨਾਲ ਪੰਜਾਬ ਦੇ ਵਿੱਚ ਪਠਾਨਕੋਟ ਸਭ ਤੋਂ ਠੰਡਾ ਖੇਤਰ ਰਿਹਾ ਤੇ ਇੱਥੇ ਹੀ ਜਿਹੜਾ ਗਿਆਰਾਂ ਦਸ਼ਮਲਵ ਇੱਕ ਡਿਗਰੀ ਦੇ ਨਾਲ ਸੋਨੀਪਤ ਸਭ ਤੋਂ ਠੰਡਾ ਖੇਤਰ ਰਿਹਾ ਹਰਿਆਣਾ ਦੇ ਵਿੱਚ। ਸੋ ਮੈਕਸੀਮਮ ਟੈਂਪਰੇਚਰ ਚੌਂਤੀ ਪੈਂਤੀ ਦੇ ਜਾ ਰਹੇ ਨੇ ਹਰਿਆਣਾ ਦੇ ਔਰ ਮੈਕਸੀਮਮ ਟੈਂਪਰੇਚਰ ਪੰਜਾਬ ਦੇ ਜਿਹੜੇ ਆ ਬੱਤੀ ਤੇਤੀ ਦੇ ਆਸ-ਪਾਸ ਦਰਜ ਹੋ ਰਹੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਦਰਜ ਹੋਏਗਾ, ਕਿਉਂਕਿ ਮੌਸਮ ਖੁਸ਼ਕ ਤੇ ਸਾਫ਼ ਰਹਿੰਦਾ ਜਾਪ ਰਿਹਾ। ਜੇਕਰ ਆਉਂਦੇ ਚਾਰ ਪੰਜ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਪੱਚੀ ਤਰੀਕ ਤੱਕ ਮੌਸਮ ਗਰਮ ਤੇ ਖੁਸ਼ਕ ਬਣਿਆ ਰਹਿਣਾ। ਦੁਪਹਿਰ ਵੇਲੇ ਪਾਰਾ ਹੋਰ ਉਤਾਂਹ ਨੂੰ ਚੜ੍ਹੇਗਾ, ਪੈਂਤੀ ਦੇ ਆਸ-ਪਾਸ ਟੈਂਪਰੇਚਰ ਜਾ ਸਕਦਾ ਪੰਜਾਬ ਦਾ, ਇਹ ਕਿਆਸ ਰਾਈਆਂ ਆਪਾਂ ਲਾ ਸਕਦੇ ਹਾਂ। ਇਸ ਤੋਂ ਬਾਅਦ ਇੱਕ ਹਲਕਾ ਸਿਸਟਮ ਆਉਂਦਾ ਜਾਂ ਫਿਰ ਛੱਬੀ, ਸਤਾਈ, ਅਠਾਈ ਜਾਂ ਫਿਰ ਅੱਗੇ ਪਿੱਛੇ ਵੀ ਹੋ ਸਕਦਾ ਇੱਕ ਦੋ ਦਿਨ, ਤੇ ਇਸ ਸਿਸਟਮ ਦੇ ਵਿੱਚ ਹਲਕੀ ਕਿਣਮਣ, ਕਿਤੇ ਕਿਤੇ ਹਲਕੀ ਬੂੰਦਾਬਾਂਦੀ ਦੇ ਆਸਾਰ ਹੋਣਗੇ। ਮਾਝਾ ਦੁਆਬਾ ਖੇਤਰ ਹਾਲੇ ਮੁੱਖ ਤੌਰ 'ਤੇ ਮੁੱਖ ਰਹਿੰਦਾ ਜਾਪ ਰਿਹਾ ਇਸ ਸਿਸਟਮ ਦੇ ਵਿੱਚ, ਤੇ ਅੱਗੇ ਜਾ ਕੇ ਆਪਾਂ ਹੋਰ ਜਿਵੇਂ ਜਿਵੇਂ ਲਾਗੇ ਜਾਵਾਂਗੇ ਤੇ ਇਸ ਸਿਸਟਮ ਦੀ ਅਪਡੇਟ ਜਿਹੜੀ ਆ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿਆਂਗੇ। ਮਾਰਚ ਦੇ ਅਖੀਰ ਦੇ ਵਿੱਚ ਫਿਲਹਾਲ ਇਹੀ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ, ਜਿਹੜਾ ਕਿ ਬਹੁਤਾ ਪ੍ਰਭਾਵ ਨਹੀਂ ਛੱਡੇਗਾ ਤੇ ਮੌਸਮ ਆਪਣਾ ਗਰਮ ਤੇ ਖੁਸ਼ਕ ਇਸੇ ਤਰ੍ਹਾਂ ਚੱਲਦਾ ਰਹਿਣਾ। ਅਗੇਤੀ ਗਰਮੀ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ ਜੀ। ਮੌਸਮ ਵਿਭਾਗ ਵੱਲੋਂ ਫਿਲਹਾਲ ਹਾਲੇ ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਹੈ ਤੇ ਇਹ ਸਿਸਟਮ ਦੀ ਅਸੀਂ ਅਪਡੇਟ ਤੁਹਾਨੂੰ ਅਸੀਂ ਆਉਂਦੇ ਦਿਨਾਂ ਤੱਕ ਰੈਗੂਲਰ ਤੌਰ 'ਤੇ ਦਿੰਦੇ ਰਵਾਂਗੇ। ਜੇਕਰ ਸਿਸਟਮ ਘੱਟ ਲੱਗਦਾ, ਵੱਧ ਲੱਗਦਾ, ਉਹਦੀ ਅਪਡੇਟ ਤੁਹਾਨੂੰ ਅਸੀਂ ਜਿਹੜੀ ਆ ਰੋਜ਼ਾਨਾ ਤੌਰ 'ਤੇ ਦੱਸਦੇ ਰਹਾਂਗੇ। ਫਿਲਹਾਲ ਮੌਸਮ ਅੱਜ ਵੀ ਗਰਮ ਤੇ ਖੁਸ਼ਕ ਰਹੇਗਾ। ਟੈਂਪਰੇਚਰ ਵਾਲੇ ਪੱਖ ਤੋਂ ਬੀਤੇ ਦਿਨ ਦੇ ਮੁਕਾਬਲੇ ਅੱਜ ਇੱਕ ਅੱਧਾ ਡਿਗਰੀ ਦਾ ਟੈਂਪਰੇਚਰ ਦੇ ਵਿੱਚ ਵਾਧਾ ਦਰਜ ਹੋ ਸਕਦਾ ਤੇ ਆਉਂਦੇ ਦਿਨਾਂ ਦੇ ਦਰਮਿਆਨ ਇਹ ਵਾਧਾ ਹੋਰ ਜਿਹੜਾ ਨਿਰੰਤਰ ਜਾਰੀ ਰਹੇਗਾ। ਉੱਤਰ ਪੱਛਮ ਦੀਆਂ ਹਵਾਵਾਂ ਕੱਲ੍ਹ ਜਿਵੇਂ ਚੱਲ ਰਹੀਆਂ ਸੀ, ਉਸ ਤੋਂ ਥੋੜ੍ਹੀ ਜਿਹੀ ਤੇਜ਼ ਰਫ਼ਤਾਰ ਦੇ ਨਾਲ ਅੱਜ ਚੱਲਦੀਆਂ ਰਹਿਣਗੀਆਂ ਜੀ। ਇਜਾਜ਼ਤ ਦਿਓ, ਧੰਨਵਾਦ।